ਸਾਰੇ ਜਿਹੜਾ GST 2.0 ਲਈ ਸਾਰੇ ਪੰਜਾਬ ਦੇ ਜਿਹੜੇ ਨੇ ਅੱਜ ਇਕੱਠੇ ਹੋਏ ਹੋਏ ਸੀ ਬਾਰ ਅਲੱਗ-ਅਲੱਗ ਤੇ ਸਾਡੇ శ్రీਨ ਸਾਹਿਬ ਤੁਹਾਨੂੰ ਪਤਾ ਜਿਵੇਂ ਸਾਰੇ ਪੰਜਾਬ ਦੇ ਪ੍ਰਧਾਨ ਨੇ ਤੇ ਉਹਨਾਂ ਨੇ ਇਹ ਸਾਰਾ ਅੱਜ ਸ਼ੁਰੂ ਕੀਤਾ ਸੀ ਤੇ ਜਿਵੇਂ ਜਿਵੇਂ ਉਹਦੇ ਬਾਰੇ ਕਿਉਂਕਿ ਨਵਾਂ ਆਇਆ ਤੇ ਉਹਦੇ ਬਾਰੇ ਜੇ ਸਾਰਿਆਂ ਨੂੰ ਸਮਝ ਆਊਗੀ ਅੱਜ ਜੈਨ ਸਾਹਿਬ ਬਹੁਤ ਵੱਡੇ ਇਸ ਤੇ ਇਹ ਇਹਦੇ ਉੱਤੇ ਉਹ ਹਰ ਦੇਸ਼ ਦੇ ਕੋਨੇ-ਕੋਨੇ ਤੇ ਜਾ ਕੇ ਬੋਲਦੇ ਆ ਗੱਲ ਕਰਦੇ ਆ ਉਹਨਾਂ ਨੂੰ ਇਹਨਾਂ ਨੇ ਬੁਲਾਇਆ ਹੋਇਆ ਸੀ ਤੇ ਮੈਂ ਵੀ ਅੱਜ ਸ਼ਮੂਲੀਅਤ ਕੀਤੀ ਤੇ ਸਾਰਿਆਂ ਨੂੰ ਮੁਬਾਰਕਾਂ ਦਿੱਤੀਆਂ ਵਧਾਈ ਦਿੱਤੀ ਕਿਉਂਕਿ ਅਸਲੀ ਜਿਹੜੇ ਵੱਡੀ ਇੰਡਸਟਰੀ ਆ ਉਹਨਾਂ ਨੂੰ ਹੁਣ 2.0 GST ਦੇ ਵਿੱਚ ਇਹ ਲੋਕਾਂ ਨੂੰ ਤਾਂ ਜਿਹੜਾ ਫਾਇਦਾ ਦੇਣਾ ਅਖੀਰ ਇਹਨਾਂ ਨੇ ਬਿਜ਼ਨਸਮੈਨਾਂ ਨੂੰ ਦੁਕਾਨਦਾਰਾਂ ਨੂੰ ਸਭ ਨੂੰ ਜੀ ਉਹਨਾਂ ਕੋਲ ਪੈਸੇ ਆਉਣੇ ਆ ਰਿਫੰਡ ਆਉਣਾ ਹੈ ਤੇ ਉਹ ਇਹਨਾਂ ਨੇ ਲੈ ਕੇ ਦੇਣਾ ਹੈ ਇਸ ਕਰਕੇ ਇਹਨਾਂ ਚ ਮਿਲ ਕੇ ਕੀ ਜੀਐਸਟੀ ਦਾ ਫਾਇਦਾ ਹੋਇਆ ਕੀ ਲੋਕਾਂ ਤੱਕ ਗੱਲ ਪਹੁੰਚੂਗੀ ਉਹ ਸਾਰਿਆਂ ਨੇ ਕੀਤੀ ਐ ਮੈਂ ਸੋਨਾਂ ਦੇ ਤਕਰੀਬ ਉੱਤੇ ਅੰਮ੍ਰਿਤਸਰ ਜਲੰਧਰ ਬਠਿੰਡਾ ਪਟਿਆਲਾ ਸਾਰੇ ਜ਼ਿਲ੍ਹਿਆਂ ਤੋਂ ਫਿਰੋਜ਼ਪੁਰ ਸਭ ਆਏ ਹੋਏ ਸੀ ਤੇ ਸਾਰੇ ਬਹੁਤ ਮੋਦੀ ਜੀ ਦਾ ਧੰਨਵਾਦ ਕਰ ਰਹੇ ਸੀ ਜੀਐਸਟੀ 2.0 ਬਹੁਤ ਵਧੀਆ ਫੈਸਲਾ ਹੋਇਆ ਦੇਖੋ ਮੈਂ ਜਦੋਂ ਐਮਪੀ ਸੀਗਾ ਉਸ ਵੇਲੇ ਇਹ ਚੀਜ਼ਾਂ ਸ਼ੁਰੂ ਕੀਤੀਆਂ ਸੀ ਤੇ ਉਹ ਪਿਛਲੇ ਦਿਨਾਂ ਚ ਕਈ ਇਸ ਤੇ ਖਬਰਾਂ ਵੀ ਲੱਗੀਆਂ ਤੁਹਾਡੇ ਰਾਈ ਇਸ਼ੂ ਚੱਕੇ ਗਏ ਕਿਉਂਕਿ ਮੈਂ ਤਾਂ ਉਹ ਰਾਜਸਥਾਨ ਤੋਂ ਆਇਆ ਜੋ ਮੰਤਰੀ ਮੈਂ ਦੇਸ਼ ਦਾ ਹਾਂ ਤੇ ਇਸ ਕਰਕੇ ਮੈਂ ਕਿਹਾ ਜੇ ਲੁਧਿਆਣੇ ਦਾ ਹੁਣ ਉਦੋਂ ਬਾਅਦ ਕੋਈ ਪ੍ਰੋਜੈਕਟ ਦੇਖ ਨਹੀਂ ਰਿਹਾ ਤੇ ਮੁੜ ਕੇ ਮੈਨੂੰ ਹੀ ਇਹ ਜ਼ਿੰਮੇਵਾਰੀ ਸਾਹਮਣੀ ਪੈਂਦੀ ਆ ਤੇ ਮੈਂ ਅੱਜ ਉਹ ਦੇਖਣ ਆਇਆ ਸੀ ਵੀ ਇਹ ਚਾਰੋਂ ਪੁਲਾਂ ਦੇ ਕੀ ਸਥਿਤੀ ਕੀ ਆ ਆਖਰ ਨੈਸ਼ਨਲ ਹਾਈਵੇ ਵਾਲੇ ਕਰ ਕੀ ਰਹੇ ਆ ਕਈ ਵਾਰ ਵੋਟਾਂ ਤੋਂ ਪਹਿਲਾਂ ਸਾਰੇ ਠੇਕੇਦਾਰ ਬਣੇ ਹੁੰਦੇ ਆ ਵੋਟਾਂ ਤੋਂ ਬਾਅਦ ਜਿੱਤ ਜਾਂਦੇ ਆ ਜਦੋਂ ਉਦੋਂ ਮਤ ਕੋਈ ਪੁੱਛਦਾ ਨਹੀਂਗਾ ਤੇ ਅੱਜ ਤਕਰੀਬਨ ਮੈਂ ਸਮਝਦਾ ਦੋ ਪੁਲ ਨੇ ਜਿਹੜੇ ਇਸੇ ਮਹੀਨੇ ਦੇ ਵਿੱਚ ਜਿਹੜੇ ਪਹਿਲੇ ਦੋ ਨੇ ਮੈਂ ਕਿਹਾ ਚਾਰਾਂ ਦੇ ਉੱਤੇ ਕੰਮ ਇਕੱਠਾ ਨਾ ਕਰੋ ਪਹਿਲਾਂ ਇੱਕ ਇੱਕ ਕਰਕੇ ਕੰਪਲੀਟ ਕਰੋ ਇਹ ਇਹਨੂੰ ਵੰਡਣ ਦਾ ਕੋਈ ਫਾਇਦਾ ਨਹੀਂਗਾ ਇੱਕ ਪਹਿਲਾਂ ਕੰਪਲੀਟ ਕਰੋ ਦੂਜਾ ਕੰਪਲੀਟ ਪਰ ਦੋ ਨੇ ਜਿਹੜੇ ਇਸੇ ਮਹੀਨੇ ਦੇ ਵਿੱਚ ਵਿੱਚ ਪਹਿਲੇ ਦੋ ਨੇ ਜਿਹੜੇ ਉਹ ਕੰਪਲੀਟ ਹੋ ਜਾਣਗੇ ਤੇ ਅਗਲਿਆਂ ਦਾ ਕੰਮ ਆ ਜਿਹੜਾ ਉਹ ਵੀ ਜਿਹੜਾ ਤੀਜੇ ਦਾ ਉਹ ਸ਼ੁਰੂ ਹੋਇਆ ਚੌਥੇ ਦਾ ਅਜੇ ਸਮਾਨ ਜਿਹੜਾ ਆਇਆ ਏ ਪਰ ਮੈਂ ਉੱਤੇ ਪੂਰਾ ਸਾਰੀ ਆਫੀਸਰਾਂ ਦੀ ਟੀਮ ਅੱਜ ਬੁਲਾ ਕੇ ਉਹਨਾਂ ਨੂੰ ਕਿਹਾ ਵੀ ਆ ਇਹਨੂੰ ਛੇਤੀ ਕਰੋ ਠੀਕ ਆ ਅੱਗੇ ਕਈ ਇਸ਼ੂ ਆ ਗਏ ਸੀਗੇ ਉਹਦੇ ਕਰਕੇ ਡਿਲੇ ਹੋਇਆ ਏ ਪਰ ਮੈਂ ਹੁਣ ਇਹਦੇ ਹਰ ਰਿਵਿਊ ਮਹੀਨੇ ਕਰੂੰਗਾ ਤੇ ਇਹਨੂੰ ਪੂਰਾ ਕਿਉਂਕਿ ਸਾਰਾ ਸ਼ਹਿਰ ਉਧਰ ਨੂੰ ਜਾਂਦਾ ਏ ਸਾਰਾ ਸ਼ਹਿਰ ਜਿਹੜਾ ਉਹ ਮਾਰਕੀਟਾਂ ਬਣ ਗਈਆਂ ਬਹੁਤ ਕੁਝ ਹੋ ਗਿਆ ਉੱਥੇ ਉਹ ਬਹੁਤ ਐਸਵੇਲੇ ਐਮ ਪ੍ਰੋਜੈਕਟ ਤੇ ਉਹਨੂੰ ਮੈਂ ਹਰ ਮਹੀਨੇ ਰਿਵਿਊ ਕਰਕੇ ਸਿੱਦੇ ਚੜ੍ਹਾਂ ਹਲਵਾਰਾ 에어ਪੋਰਟ ਦੀ ਗੱਲ ਕਰੀਦਾ ਲਗਾਤਾਰ ਇਹ ਜਾ ਰਿਹਾ ਹੈ ਹਲਵਾਰਾ ਤੇ ਮੈਂ ਫੇਰ ਹਫਤੇ ਪਿਛਲੇ ਮੀਟਿੰਗ ਕੀਤੀ ਆ ਫੇਰ ਮੈਂ ਉਹੀ ਗੱਲ ਕਹੂੰਗਾ ਵੋਟਾਂ ਲੈ ਕੇ ਫੇਰ ਉਹ ਜਿਹੜੇ ਆ ਆ ਪਿੱਛੇ ਵੀ ਇਲੈਕਸ਼ਨ ਹੋਈ ਕਿ ਉਦੋਂ ਪਹਿਲਾਂ ਪਾਰਲੀਮੈਂਟ ਦੀ ਵੀ ਹੋਈ ਸੀ ਕਿਸੇ ਨੇ ਨਹੀਂ ਕੋਈ ਪੁੱਛਦਾ ਨਾ ਕਿਸੇ ਨੇ ਕੋਈ ਸੈਂਟਰ ਗਵਰਨਮੈਂਟ ਦੇ ਵਿੱਚ ਜਿਹੜੇ ਮੈਂਬਰ ਪਾਰਲੀਮੈਂਟ ਬਣੇ ਹੋਏ ਨੇ ਪੰਜਾਬ ਦੇ ਨਾ ਕੋਈ ਜਿਹੜੇ ਮੰਤਰੀ ਬਣੇ ਆ ਪੰਜਾਬ ਦੇ ਉਹ ਪਹਿਲਾਂ ਸਾਰੀਆਂ ਚੀਜ਼ਾਂ ਦੇ ਵਿੱਚ ਆ ਪੰਗੇ ਲੈਣ ਦੇ ਸੀ ਜਦੋਂ ਬਣ ਕੇ ਲੋਕਾਂ ਨੇ ਜਿਤਾਤੇ ਕੋਈ ਰਿਵਿਊ ਨਹੀਂ ਕੋਈ ਮੀਟਿੰਗ ਨਹੀਂ ਮੈਂ ੜੀਕੜੀਕ ਦੇਖਦਾ ਵੀ ਆਪਣੀ ਜ਼ਿੰਮੇਵਾਰੀ ਸਾਂਭਣਗੇ ਜ਼ਿੰਮੇਵਾਰੀ ਸਾਂਭਣਗੇ ਪਰ ਕੋਈ ਲੋਕਾਂ ਨੇ ਇਹਨਾਂ ਨੂੰ ਧਿਆਨ ਨਹੀਂ ਗਾ ਵੀ ਸਾਨੂੰ ਇੰਨੇ ਨਹੀਂ ਵੋਟਾਂ ਪਾ ਕੇ ਲੋਕਾਂ ਨੇ ਜਿਤਾਇਆ ਆਮ ਆਦਮੀ ਵਾਲੇ ਵੀ ਉੱਥੇ ਉਹੀ ਕੁਝ ਰੰਗ ਲਾ ਰਹੇ ਆ ਪਹਿਲਾਂ ਰੋਜ਼ ਵੋਟਾਂ ਤੋਂ ਪਹਿਲਾਂ ਰੋਜ਼ ਇਹਨਾਂ ਨੂੰ ਹਲਵਾਰਾ ਏਅਰਪੋਰਟ ਯਾਦ ਆਉਂਦਾ ਸੀ ਤੁਹਾਨੂੰ ਵੀ ਯਾਦ ਹੋਣਾ ਰੋਜ਼ ਇਹਨਾਂ ਨੂੰ ਯਾਦ ਆਉਂਦਾ ਸੀ ਇੱਕ ਦਿਨ ਨਹੀਂ ਦੇਖਿਆ ਰੋਜ਼ ਦਿਨ ਨੂੰ ਆ ਪੁੜ ਯਾਦ ਆਉਂਦੇ ਸੀ ਇੱਕ ਦਿਨ ਨਹੀਂ ਦੇਖੇ ਬੱਚੇ ਦੀ ਪਟਨਾ ਸਾਹਿਬ ਟ੍ਰੇਨ ਰੋਕਣ ਦੀ ਵੱਡੀ ਮੰਗ ਸੀ ਕੋਈ ਵੀ ਬੜੀ ਦੇਖੋ ਬੜੀ ਦੇਖੋ ਇਹੀ ਮੈਂ ਕਹਿਣਾ ਹੈ ਨਰਿੰਦਰ ਮੋਦੀ ਜੀ ਨੇ ਜਿਹੜਾ ਜ਼ਿੰਮੇਵਾਰੀ ਸੰਭੀ ਹੈ ਤੇ ਉਹ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਵੱਡੀ ਡਿਮਾਂਡ ਸੀ ਕਿਉਂਕਿ ਅੱਗੇ ਸਾਡੇ ਪਵਿੱਤਰ ਦਿਹਾੜੇ ਆਉਣੇ ਆ ਚਾਹੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਹੋਵੇ ਚਾਹੇ ਗੁਰੂ ਨਾਨਕ ਦੇਵ ਜੀ ਦਾ ਸਾਡਾ ਪਵਿੱਤਰ ਦਿਨ ਹੋਵੇ ਉਹ ਤਿੰਨ ਚਾਰ ਟ੍ਰੇਨਾਂ ਜਿਹੜੀਆਂ ਪੰਜਾਬ ਤੋਂ ਚੰਡੀਗੜ੍ਹ ਤੋਂ ਅਲੱਗ-ਅਲੱਗ ਟ੍ਰੇਨਾਂ ਉੱਥੇ ਜਾਂਦੀਆਂ ਸੀ ਪਰ ਉਹ ਅੱਗੇ ਚਲੀਆਂ ਜਾਂਦੀਆਂ ਸੀ ਕਿਆਂ ਕੋਈ ਪਟਨਾ ਸਾਹਿਬ ਨਹੀਂ ਰੁਕਦੀਆਂ ਸੀ ਪਰ ਪਟਨਾ ਸਾਹਿਬ ਤੋਂ ਅੱਗੇ ਜਾ ਕੇ ਕੋਈ ਸਟੇਸ਼ਨ ਉੱਥੇ ਰੁਕਦੀਆਂ ਸੀ ਤੇ ਉਹ ਸਾਰੀਆਂ ਹੀ ਦੋ ਤਰੀਕ ਤੋਂ ਟ੍ਰੇਨਾਂ ਜਿਹੜੀਆਂ ਰੁਕਣੀਆਂ ਪਟਨਾ ਸਾਹਿਬ ਸ਼ੁਰੂ ਹੋ ਗਈਆਂ ਬੜਾ ਉਹਨਾਂ ਨੇ ਧੰਨਵਾਦ ਵੀ ਕੀਤਾ ਏ ਉਹਨਾਂ ਨੇ ਉੱਥੇ ਕਮੇਟੀ ਨੇ ਵੀ ਪਰ ਇਹ ਮੇਰੀ ਡਿਊਟੀ ਆ ਮੇਰਾ ਕੰਮ ਆ ਇਹ ਕਰਨਾ ਤੇ ਕੋਈ ਵੀ ਇਸ਼ੂ ਆ ਜਿਹੜਾ ਸਾਡੇ ਪੰਜਾਬ ਨਾਲ ਜੁੜਿਆ ਹੋਇਆ ਪੰਜਾਬੀਆ ਨਾਲ ਜੁੜਿਆ ਹੋਇਆ ਉਹਨੂੰ ਹਮੇਸ਼ਾ ਆ ਦੇਖੋ ਹੁਣ ਇਸ਼ੂ ਸੀ ਚਾਹੇ ਬੇਸ਼ੱਕ ਲੜਾਈ ਚੱਲ ਰਹੀ ਸੀ ਪਰ ਇਹ ਗੱਲ ਪੰਜਾਬ ਦੇ ਲੋਕਾਂ ਨੇ ਕਿਹਾ ਤੇ ਉਦੋਂ ਹੀ ਪ੍ਰਧਾਨ ਮੰਤਰੀ ਜੀ ਨੇ ਅਲੱਗ ਗੱਲ ਕਰਕੇ ਵੀ ਹਾਲਾਤ ਪਾਈ ਜਿਵੇਂ ਮਰਜ਼ੀ ਹੋਣ ਪਰ ਮੈਂ ਆਪਣੇ ਜਥੇ ਜਿਹੜੇ ਆ ਉਹ ਭੇਜਣੇ ਆ ਪਾਕਿਸਤਾਨ ਸਭ ਕੁਝ ਜਿਹੜਾ ਇਹ ਉਹਨੂੰ ਦੇਖ ਕੇ ਪਰ ਉਹਨਾਂ ਨੇ ਸਿੱਖਾਂ ਦੇ ਲਈ ਧਾਰਮਿਕ ਆਸਥਾਨ ਨੂੰ ਦੇਖਦੇ ਹੋਏ ਜਥਿਆਂ ਦਾ ਪ੍ਰਬੰਧ ਵੀ ਪਾਕਿਸਤਾਨ ਜਾਣ ਦਾ ਕੀਤਾ ਸਰਪੰਚ ਜਿੱਦਾਂ ਪ੍ਰੋਜੈਕਟ ਚਰਚਾ ਹੋ ਰਹੀ ਵੱਡੇ ਵਪਾਰੀ ਚਾਰੇ ਦੀ ਚਰਚਾ ਹੋ ਰਹੀ ਜਿੰਦੇ ਗੁਪਤਾ ਅਸਤੀਫਾ ਦੇ ਚੁੱਕੇ ਆ ਕਈ ਪੋਸਟਾਂ ਤੋਂ ਕਹਿੰਦੇ ਸ਼ਾਇਦ ਰਾਜਸਮਾ ਭੇਜਿਆ ਸਕਦੇ ਆ ਆਮਾ ਤੇ ਉਹਨਾਂ ਜੇ ਉਹ ਭੇਜੇ ਜਾਣਗੇ ਤਾਂ ਬਹੁਤ ਚੰਗੀ ਗੱਲ ਹੋਊਗੀ ਪੰਜਾਬ ਦੇ ਬਹੁਤ ਵੱਖ-ਵੱਖ ਰਾਹੀਓ ਸੇਵਾ ਕਰਦੇ ਆ ਬਹੁਤ ਵੱਡੀ ਸ਼ਖਸੀਅਤ ਆ ਤੇ ਸਾਡੇ ਤਾਂ ਜਿਹੜੇ 4-5 ਜਿਹੜੇ ਵੱਡੇ ਇੰਡਸਟਰੀਅਲ ਹੱਬ ਨੇ ਉਹਨਾਂ ਵਿੱਚੋਂ ਇੱਕ ਨੇ ਤੇ ਮੈਂ ਸਮਝਦਾ ਇੱਕ ਪੰਜਾਬੀ ਨੇ ਉਤੋਂ ਬੜੀ ਗੱਲ ਕਿਹੜੀ ਹੋ ਸਕਦੀ ਹੈ ਜੇ ਉਹਨਾਂ ਨੂੰ ਪਾਰਲੀਮੈਂਟ ਰਾਜ ਸਭਾ 'ਚ ਭੇਜਿਆ ਜਾਂਦਾ ਹੈ ਸਰ ਕੈਬਨਿਟ ਮੀਟਿੰਗ ਅਨੰਤਪੁਰ ਸਾਹਿਬ ਇੱਥੇ ਬੁਲਾਉਂਦੀ ਆ ਕੱਲ ਅਕੇਲੀ ਹੈ ਪੰਜਾਬ ਸਰਕਾਰ ਉਹ ਵੀ ਬੜੀ ਚੰਗੀ ਗੱਲ ਆ ਜੀ ਬਹੁਤ ਬੜੀ ਚੰਗੀ ਗੱਲ ਆ ਸਰਕਾਰ ਦੀ ਪਵਿੱਤਰ ਤਖਤ ਤੇ ਸਾਧ ਤੇ ਜਦੋਂ ਉਪ ਪਵਿੱਤਰ ਦਿਹਾੜਿਆਂ ਤੇ ਉਹ ਕੈਬਨਿਟ ਮੀਟਿੰਗ ਉੱਥੇ ਕੀਤੀ ਜਾਊਗੀ ਇਹਦੇ ਨਾਲ ਇੱਕ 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 ਚੰਗਾ ਮੈਸੇਜ ਜਾਂਦਾ ਸੁਨੇਹਾ ਜਾਂਦਾ ਹੈ ਗੱਲ ਬਾਕੀ ਤਾਂ ਜੋ ਮਰਜੀ ਕਰੀ ਜਾਓ ਸਰ ਹੜਾ ਲੈ ਕੇ ਪ੍ਰਬੰਧ ਹੋਣਾ ਕੀ ਮੰਨਣਾ ਹੈ ਕਿ ਸੁਪਾ ਸਰਕਾਰ ਉਹ ਕਿਰਦਾਬ ਨਹੀਂ ਦੇਖਦੇ ਨੇ ਕੋਈ ਯਾਰ ਕੀ ਦੀ ਤੁਸੀਂ ਗੱਲ ਕਰ ਲੈਨੇ ਹੋ ਕੀ ਇਹਨਾਂ ਨੇ ਪ੍ਰਬੰਧ ਕੀਤੇ ਆ ਆ ਗਿਆਤ ਆ ਉਰੇ ਤਾਂ ਬੜਾ ਵਿਧਾਨ ਸਭਾ ਚ ਮੁੱਖ ਮੰਤਰੀ ਬੋਲਦਾ ਸੀ ਤੁਸੀਂ ਦੇਖਿਆ ਨਾ ਜਦੋਂ ਆ ਕੋਈ ਵੀ ਫੰਕਸ਼ਨ ਜਾਂ ਬੱਚਿਆਂ ਦੇ ਉਹ ਗੁਵਾਰੇ ਨਹੀਂ ਭਰ ਲੈਂਦੇ ਆਪਾਂ ਜਿਵੇਂ ਗੈਸ ਵਾਲੇ ਗੁਵਾਰੇ ਹੁੰਦੇ ਆ ਹੋਰ ਹੁੰਦੇ ਆ ਉਹ ਤੀਜੇ ਦਿਨ ਜਦੋਂ ਉਹਨਾਂ ਦੀ ਹਵਾ ਨਿਕਲ ਜਾਂਦੀ ਆ ਗੁਵਾਰੇ ਦੀ ਉਹ ਕਿਵੇਂ ਸੁngੜੇ ਪਏ ਹੁੰਦੇ ਆ ਇਹ ਭਗਵੰਤ ਮਾਨ ਇੱਥੇ ਤਾਂ ਚੰਗੀ ਹਵਾ ਭਰੀ ਹੋਈ ਸੀ ਵਿਧਾਨ ਸਭਾ ਚ ਜਦੋਂ ਅਮੇਸ਼ਾ ਜੀ ਤੱਕ ਗਏ ਤੇ ਬਾਹਰ ਨਿਕਲੇ ਆ ਲੱਗਿਆ ਵੀ ਇਹ ਗਵਾਰੇ ਦੀ ਹਵਾ ਹੀ ਨਿਕਲ ਗਈ ਹੁੰਦੀ ਉਹਦੀ ਗੈਸ ਹੀ ਨਿਕਲ ਗਈ ਹੁੰਦੀ ਆ ਉਹ ਸੁਗੜੇ ਜੇ ਨਹੀਂ ਪਏ ਹੁੰਦੇ ਆ ਲੰਕਦੇ ਜੇ ਉਹੋ ਜਾਂ ਭਗਵੰਤ ਮਾਨ ਦਾ ਹਾਲ ਹੋਇਆ ਹੋਇਆ ਸੀ ਇਹ ਐਸੀਆਂ ਹੀ ਗੱਲਾਂ ਨੇ ਇਹ ਉਰੇ ਕੁਝ ਬੋਲਦੇ ਆ ਉਸ ਤੋਂ ਬਾਅਦ ਨਾ ਤਾਂ 12000 ਕਰੋੜ ਦੀ ਗੱਲ ਕੀਤੀ ਨਾ ਉਸ ਤੋਂ ਬਾਅਦ 1600 ਕਰੋੜ ਦੀ ਗੱਲ ਕੀਤੀ ਤੇ ਜਾ ਕੇ ਉੱਥੇ ਕੀਤਾ ਕੀ ਆ ਇੱਕ ਰੈਲੀ ਸਰਕਾਰ ਦੇ ਨਾਂ ਤੇ ਰੱਖ ਕੇ ਵੀ ਅਸੀਂ ਸਾਰੇ ਪੰਜਾਬ ਦੀਆਂ ਸੜਕਾਂ ਤੇ ਪੱਚ ਲਾਉਣੇ ਆ ਸੜਕ ਨਹੀਂ ਬਣਾਉਣੀ ਬਈ ਅਸੀਂ ਸਾਰੀਆਂ ਪੰਜਾਬ ਦੀਆਂ ਸੜਕਾਂ ਤੇ ਪੱਚ ਲਾਉਣੇ ਆ ਤੇ ਪੱਚ ਲਾਉਂਦਾ ਲਾਉਂਦਾ ਉੱਥੇ ਕੈਂਡੀਡੇਟ ਡਿਕਲੇਅਰ ਕਰੇ ਆ